ਨਗਰ ਕੌਂਸਲ Goraya ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ Goraya ਦੇ ਨਿੱਜੀ ਹੋਟਲ ਵਿੱਚ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਪਹੁੰਚੇ ਤਾਂ ਚੋਣ ਲੜਨ ਦੇ ਦਾਅਵੇਦਾਰ ਉਮੀਦਵਾਰਾਂ ਨਾਲ ਗੱਲਬਾਤ ਕੀਤੀ, ਪਰ ਕਈ ਵਾਰਡਾਂ ਵਿੱਚ ਦੋ ਦੋ ਉਮੀਦਵਾਰ ਹੋਣ ਕਾਰਨ ਉਮੀਦਵਾਰਾਂ ਦਾ ਐਲਾਨ ਨਹੀਂ ਹੋ ਸਕਿਆ। ਚਰਨਜੀਤ ਸਿੰਘ ਚੰਨੀ ਵੱਲੋਂ ਵੀ ਤੇਰਾਂ ਵਾਰਡਾਂ ਵਿੱਚ ਉਮੀਦਵਾਰਾਂ ਦੀ ਲਿਸਟ ਫਾਈਨਲ ਨਾ ਕਰ ਸਕਣ ਨਾਲ ਕਈ ਸਾਲਾਂ ਤੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਲੀਡਰਾਂ ਵਿੱਚ ਨਿਰਾਸ਼ਾ ਵੀ ਨਜ਼ਰ ਆਈ ਹੈ, ਕਿਉਂਕਿ ਨਾਮਜ਼ਦਗੀ ਨੂੰ ਸਿਰਫ ਦੋ ਦਿਨ ਰਹਿੰਦੇ ਹਨ, ਪਰ ਕਾਂਗਰਸ ਪਾਰਟੀ ਹਾਲੇ ਤੱਕ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਨਹੀਂ ਕਰ ਸਕੀ, ਜਦ ਕਿ ਇਸ ਪਾਰਟੀ ਦੀ ਕਈ ਵਾਰ ਨਗਰ ਕੌਂਸਲ ਬਣ ਚੁੱਕੀ ਹੈ।
Goraya ਨਗਰ ਪੰਚਾਇਤ ਦੇ ਅੱਜ ਇਲੈਕਸ਼ਨ ਅ, ਆ ਰਹੇ ਹੈ ਇੱਕੀ ਤਰੀਕ ਨੂੰ। ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ। ਕਾਂਗਰਸ ਪਾਰਟੀ ਨੇ ਇੱਥੇ ਆਬਜ਼ਰਵਰ ਬਣਾ ਕੇ ਭੇਜੇ ਆ, ਉਹਨਾਂ ਨੇ ਸਾਰਿਆਂ ਨੂੰ ਮਿਲੇ ਆ, ਉਹ ਉਸ ਹਿਸਾਬ ਦੇ ਨਾਲ ਟਿਕਟਾਂ ਦਿੱਤੀਆਂ ਜਾਣਗੀਆਂ। ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ, ਹਾਲਾਂਕਿ ਪਰਸੋਂ ਨੂੰ ਕਾਗਜ਼ ਪਰ ਫਾਈਨਲ ਡੇਟ ਹੈ, ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ। ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ। ਕਾਂਗਰਸ ਪਾਰਟੀ ਤਿਆਰ ਹੈ ਪੂਰੀ, ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹੜਾ ਕਿ ਅਸੀਂ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ। ਅਸੀਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ। ਸਰਕਾਰ ਨੂੰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ। ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ, ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਇਲੇ- ਉਹ ਜਿਹੜੇ ਅਫਸਰ ਹੈ ਉਹਨਾਂ ਵਾਸਤੇ ਠੀਕ ਨਹੀਂ।
ਸਰ, ਇੱਕ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੀ ਪਾ- ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ, ਕੀ ਕਿਵੇਂ ਦੇਖਦੇ ਹੋ?
ਇਹ ਕਿਹੜੇ ਕੋਈ ਪਹਿਲੀ ਗੱਲ ਹੈ? ਕੁੰਵਰ ਪ੍ਰਤਾਪ ਉਹਨਾਂ ਦੇ ਖਿਲਾਫ ਰੋਜ਼ ਇਹ ਗੱਲਾਂ ਕੱਢਦਾ ਹੈ, ਲੇਕਿਨ ਉਸ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਜਦੋਂ ਸਮਾਂ ਆਏਗਾ ਉਹਦੀਆਂ ਗੱਲਾਂ ਤੇ ਨਿਤਾਰਾ ਹੋਏਗਾ।
ਸਰ, ਕੈਂਡੀਡੇਟ ਕਿੰਨੇ ਕਲੀਅਰ ਹੋਏ?
ਸਾਡੇ ਪਾਸ ਜ਼ਿਆਦਾ ਕੈਂਡੀਡੇਟ ਹੈ ਹਰ ਵਾਰਡ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਸਮਝੌਤਾ ਕਰਾ ਕੇ ਇੱਕ ਇੱਕ ਬੰਦਾ ਖੜਾ ਕਰਾਂਗੇ।
ਲਿਸਟ ਕਦੋਂ ਜਾਰੀ ਹੋ ਜੂ ਸਰ?
ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰ ਦਾਂਗੇ।
ਨਗਰ ਕੌਂਸਲ Goraya ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ Goraya ਦੇ ਨਿੱਜੀ ਹੋਟਲ ਵਿੱਚ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਪਹੁੰਚੇ ਤਾਂ ਚੋਣ ਲੜਨ ਦੇ ਦਾਅਵੇਦਾਰ ਉਮੀਦਵਾਰਾਂ ਨਾਲ ਗੱਲਬਾਤ ਕੀਤੀ, ਪਰ ਕਈ ਵਾਰਡਾਂ ਵਿੱਚ ਦੋ ਦੋ ਉਮੀਦਵਾਰ ਹੋਣ ਕਾਰਨ ਉਮੀਦਵਾਰਾਂ ਦਾ ਐਲਾਨ ਨਹੀਂ ਹੋ ਸਕਿਆ। ਚਰਨਜੀਤ ਸਿੰਘ ਚੰਨੀ ਵੱਲੋਂ ਵੀ ਤੇਰਾਂ ਵਾਰਡਾਂ ਵਿੱਚ ਉਮੀਦਵਾਰਾਂ ਦੀ ਲਿਸਟ ਫਾਈਨਲ ਨਾ ਕਰ ਸਕਣ ਨਾਲ ਕਈ ਸਾਲਾਂ ਤੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਲੀਡਰਾਂ ਵਿੱਚ ਨਿਰਾਸ਼ਾ ਵੀ ਨਜ਼ਰ ਆਈ ਹੈ, ਕਿਉਂਕਿ ਨਾਮਜ਼ਦਗੀ ਨੂੰ ਸਿਰਫ ਦੋ ਦਿਨ ਰਹਿੰਦੇ ਹਨ, ਪਰ ਕਾਂਗਰਸ ਪਾਰਟੀ ਹਾਲੇ ਤੱਕ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਨਹੀਂ ਕਰ ਸਕੀ, ਜਦ ਕਿ ਇਸ ਪਾਰਟੀ ਦੀ ਕਈ ਵਾਰ ਨਗਰ ਕੌਂਸਲ ਬਣ ਚੁੱਕੀ ਹੈ।
Goraya ਨਗਰ ਪੰਚਾਇਤ ਦੇ ਅੱਜ ਇਲੈਕਸ਼ਨ ਆ ਰਹੇ ਹੈ ਇੱਕੀ ਤਰੀਕ ਨੂੰ, ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ। ਕਾਂਗਰਸ ਪਾਰਟੀ ਨੇ ਇੱਥੇ ਆਬਜ਼ਰਵਰ ਬਣਾ ਕੇ ਭੇਜੇ ਆ, ਉਹਨਾਂ ਨੇ ਸਾਰਿਆਂ ਨੂੰ ਮਿਲੇ ਆ, ਉਹ ਉਸ ਹਿਸਾਬ ਦੇ ਨਾਲ ਟਿਕਟਾਂ ਦਿੱਤੀਆਂ ਜਾਣਗੀਆਂ। ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ, ਹਾਲਾਂਕਿ ਪਰਸੋਂ ਨੂੰ ਕਾਗਜ਼ ਪਰ ਫਾਈਨਲ ਡੇਟ ਹੈ, ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ। ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ। ਕਾਂਗਰਸ ਪਾਰਟੀ ਤਿਆਰ ਹੈ ਪੂਰੀ, ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹੜਾ ਕਿ ਅਸੀਂ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ। ਅਸੀਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ। ਸਰਕਾਰ ਨੂੰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ। ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ, ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਉਹ ਜਿਹੜੇ ਅਫਸਰ ਹੈ ਉਹਨਾਂ ਵਾਸਤੇ ਠੀਕ ਨਹੀਂ।
ਮੀ
ਸਰ, ਇੱਕ ਵਾਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੀ ਪਾ- ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ, ਕੀ ਕਿਵੇਂ ਦੇਖਦੇ ਹੋ?
ਇਹ ਕਿਹੜੇ ਕੋਈ ਪਹਿਲੀ ਗੱਲ ਹੈ? ਕੁੰਵਰ ਪ੍ਰਤਾਪ ਉਹਨਾਂ ਦੇ ਖਿਲਾਫ ਰੋਜ਼ ਹੀ ਗੱਲਾਂ ਕੱਢਦਾ, ਲੇਕਿਨ ਉਸ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਜਦੋਂ ਸਮਾਂ ਆਏਗਾ, ਉਹਦੀਆਂ ਗੱਲਾਂ ਦਾ ਨਿਤਾਰਾ ਹੋਏਗਾ।
ਸਰ, ਕੈਂਡੀਡੇਟ ਕਿੰਨੇ ਕਲੀਅਰ ਹੋਏ?
ਸਾਡੇ ਪਾਸ ਜ਼ਿਆਦਾ ਕੈਂਡੀਡੇਟ ਆ ਹਰ ਵਾਰਡ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਸਮਝੌਤਾ ਕਰਾ ਕੇ ਇੱਕ ਇੱਕ ਬੰਦਾ ਖੜਾ ਕਰਾਂਗੇ।
ਲਿਸਟ ਕਦੋਂ ਜਾਰੀ ਹੋ ਜੂ ਸਰ?
ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰ ਦਾਂਗੇ।